ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੇਜਰੀਵਾਲ ਦੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਨੀਸ਼ ਸਿਸੋਦੀਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ!
ਤੁਸੀਂ ਨਾਅਰੇਬਾਜ਼ੀ ਕਰੋ ਜੀ, ਤੁਸੀਂ ਆਪੇ ਵੀਡੀਓ ਬਣਾਈ ਜਾਂਦੇ ਹੋ।
ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ!
ਬੋਲੋ ਨਾ ਜੀ ਵਿੱਚ। ਵਿੱਚ ਆਈ ਜਾਂਦਾ ਜੀ।
ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਪਾਰਟੀ ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦੇ ਲੁਟੇਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਪੂਨੀਆ ਜੀ।
ਬਲਵਿੰਦਰ ਜੀ, ਅੱਜ ਮਨੀਸ਼ ਸਿਸੋਦੀਆ ਦਾ ਤੁਸੀਂ ਪੁਤਲਾ ਫੂਕਿਆ, ਕੀ ਕਾਰਨ?
ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਜੀ ਕਿ ਪਿਛਲੇ ਦਿਨੀਂ ਮਨੀਸ਼ ਸਿਸੋਦੀਆ, ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਨੇ, ਉਹਨਾਂ ਨੇ ਇੱਕ ਬਹੁਤ ਹੀ ਦੁਖਦਾਈ ਤੇ ਭੈੜਾ ਬਿਆਨ ਦਿੱਤਾ ਹੈ ਜੀ, ਜੋ ਇੱਕ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਲੱਗ ਕਰਨ ਦਾ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਨੇ ਇੱਕ ਐਸਾ ਬਿਆਨ ਦਿੱਤਾ ਜਿਹਨੇ ਸਾਰੇ ਪੰਜਾਬੀਆਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਲਈ ਕਿੰਨੀ ਹਾਨੀਕਾਰਕ ਆ। ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ 2027 ਦੀ ਜੋ ਚੋਣ ਹੈ, ਉਹ ਸਾਮ ਦਾਮ ਦੰਡ ਭੇਦ ਕਿਸੇ ਵੀ ਢੰਗ ਨਾਲ ਇਹ ਲੜਾਈ ਜਿੱਤਣੀ ਹੈ, ਚਾਹੇ ਉਹਦੇ ਲਈ ਸਾਨੂੰ ਲੜਨਾ ਪਵੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਕਿੱਡੀ ਵੱਡੀ ਗੱਲ ਹੈ ਇਹ, ਸਿਰਫ ਆਪਣੀ ਕੁਰਸੀ ਦੀ ਲੜਾਈ ਵਾਸਤੇ ਇਹ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਹੈ, ਉਹਨੂੰ ਵੀ ਇਹ ਅੱਗ ਲਗਾਉਣ ਨੂੰ ਫਿਰਦੇ ਨੇ। ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਸਾਰੀ ਇਹ ਸਾਡੀ ਬਲਾਕ ਕਾਂਗਰਸ ਕਮੇਟੀ ਦੀ ਜਿੰਨੀ ਵੀ ਟੀਮ ਹੈ ਸਰਦਾਰ, ਅਸੀਂ ਸਾਰੇ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਉਹਨਾਂ ਦਾ ਜਾਣੀ ਇੱਥੇ ਮੇਨ ਰੋਡ ਤੇ ਆ ਕੇ ਅਸੀਂ ਉਹਨਾਂ ਦਾ ਅੱਜ ਇੱਥੇ ਪੁਤਲਾ ਫੂਕਿਆ ਕਿ ਕਿਰਪਾ ਕਰਕੇ ਤੁਸੀਂ ਸਿਰਫ ਸੱਤਾ ਕੁਰਸੀ ਹਾਸਲ ਕਰਨ ਲਈ ਪੰਜਾਬ ਦੀ ਜੋ ਇੰਨੀ ਕੁਰਬਾਨੀਆਂ ਤੋਂ ਬਾਅਦ ਸ਼ਾਂਤੀ ਇੱਥੇ ਪੈਦਾ ਹੋਈ ਹੈ, ਉਹ ਕੁਰਬਾਨੀ ਨੂੰ ਭੰਗ ਨਾ ਕਰੋ ਤੇ ਇਸ ਸ਼ਾਂਤੀ ਨੂੰ ਇਸੇ ਤਰ੍ਹਾਂ ਤੁਸੀਂ ਕਾਇਮ ਰਹਿਣ ਦਿਓ। ਜਿਹੜਾ ਇਹ ਬਿਆਨ ਹੈ, ਇਹ ਬਿਆਨ ਆਮ ਆਦਮੀ ਪਾਰਟੀ ਦੀ ਜੋ ਮਤਲਬ ਤੁਸੀਂ ਇਹ ਕਹ ਲਓ ਨੀਅਤ ਤੇ ਨੀਤੀ ਹੈ, ਉਹ ਉਹਨੂੰ ਬਿਲਕੁਲ ਸਾਫ਼ ਸਪਸ਼ਟ ਮਤਲਬ ਕਰ ਰਹੀ ਹੈ, ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਕਰ ਰਹੀ ਹੈ ਕਿ ਉਹਨਾਂ ਦੀ ਰਾਜਨੀਤਿਕ ਦੇ ਜਾਣੀ ਜਿਹੜੇ ਆਪਾਂ ਚਾਰ ਥੰਮ ਕਹਿੰਦੇ, ਉਹਨਾਂ ਦੇ ਚਾਰ ਥੰਮ ਮਤਲਬ ਥੰਮ ਜਿਹੜੇ ਨੇ ਉਹ ਸਾਮ ਦਾਮ ਦੰਡ ਭੇਦ ਨੇ ਕਿ ਤੁਸੀਂ ਆਹ ਦੋ ਭਾਈਆਂ ਨੂੰ, ਚਾਰ ਭਾਈਆਂ ਨੂੰ ਆਪ ਦੇ ਵਿੱਚ ਲੜਾਓ ਤੇ ਆਪਾਂ ਕਿਸੇ ਵੀ ਢੰਗ ਨਾਲ ਆਪਣਾ ਕੁਰਸੀ ਦਾ ਹੀਲਾ ਜੋ ਉਹਨੂੰ ਆਪਾਂ ਜਾਣੀ ਕਰਕੇ ਰੱਖਣਾ 27 ਦੇ ਵਿੱਚ, ਚਾਹੇ ਸਾਨੂੰ ਕੋਈ ਕੁਝ ਮਰਜ਼ੀ ਕਰਨਾ ਪੈ ਜੇ। ਪੰਜਾਬ ਦੀ ਇੰਨੀ ਲੁੱਟ ਖਸੁੱਟ ਇਹਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 3 3.5 ਸਾਲਾਂ ਦੇ ਵਿੱਚ ਜੋ ਕੀਤੀ ਹੈ, ਉਹ ਕਿਸੇ ਤੋਂ ਲੁਕਵੀਂ ਨਹੀਂ ਹੈਗੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਸਿੰਘ ਤੋਂ, ਸਾਬਕਾ ਪ੍ਰਧਾਨ ਟਰੱਕ ਯੂਨੀਅਨ। ਇਹ ਪੰਜਾਬ ਦੇ ਲੋਕ ਨੇ, ਇਹ ਇਹਨਾਂ ਨੂੰ ਸਬਕ ਸਿਖਾਉਣਗੇ ਦਿੱਲੀ ਵਾਲਿਆਂ ਨੂੰ, ਜੋ ਇਹ ਆਪਣੇ ਸਾਡੀਆਂ ਧੀਆਂ ਭੈਣਾਂ ਨੂੰ, ਪੰਜਾਬ ਦੀਆਂ ਨੂੰ ਗਲਤ ਸ਼ਬਦਾਵਲੀ ਸਿਖਾਉਂਦੇ ਨੇ ਵੀ ਗੰਦੀ ਰਾਜਨੀਤੀ ਕਰੋ ਤੁਸੀਂ। ਇਹ ਲੋਕਾਂ ਨੂੰ ਜਜ਼ਬਾਤੀ ਕਰਕੇ ਵੋਟਾਂ ਲੈ ਲੈਂਦੇ ਨੇ। ਪਹਿਲਾਂ ਵੀ ਲੋਕ ਜਜ਼ਬਾਤੀ ਹੋ ਕੇ ਇਹਨਾਂ ਦੇ ਪਿੱਛੇ ਤੁਰ ਪਏ ਸੀਗੇ, ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਜਿਹੜਾ ਪੰਜਾਬ ਇਹਨਾਂ ਨੂੰ ਸਬਕ ਸਿਖਾਊਗਾ। ਸਾਡਾ ਜ਼ਿਲ੍ਹਾ ਵੀ ਸੰਗਰੂਰ ਹੈ, ਸਾਡਾ ਕੋਈ ਕਸੂਰ ਨਹੀਂ, ਇਹਨਾਂ ਨੂੰ ਸਬਕ ਜ਼ਰੂਰ ਸਿਖਾਵਾਂਗੇ।
ਦੇਖੋ, ਇਹ ਜਿਹੜੀਆਂ ਗੱਲਾਂ ਹੋਈਆਂ ਨੇ, ਇਸ ਗੱਲ ਤੇ ਅੱਜ ਆਪਾਂ ਇੱਥੇ ਨਹੀਂ, ਅੱਜ ਪੂਰਾ ਪੰਜਾਬ, ਬੱਚਾ ਬੱਚਾ ਇਸ ਗੱਲ ਨੂੰ ਲੈ ਕੇ ਆਪਦੇ ਸੰਘਰਸ਼ ਦੇ ਰਾਹ ਤੇ ਆ ਔਰ ਇਸ ਗੱਲ ਲਈ ਤਤਪਰ ਨੇ ਵੀ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚੋਂ ਅਸੀਂ ਬਹੁਤ ਜਲਦੀ ਭਜਾ ਦੇਣਾ। ਦਿੱਲੀ ਤੋਂ ਜਿਹੜੇ ਆਏ ਹੋਏ ਇੱਥੇ ਹਿੰਦੀ ਬੋਲ ਕੇ ਸਾਨੂੰ ਪੰਜਾਬੀਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਗਲਤ ਢੰਗ ਦੀ ਭਾਸ਼ਾ ਵਰਤ ਰਹੇ ਨੇ, ਇੱਥੇ ਲੜਾਈ ਝਗੜਿਆਂ ਦੀਆਂ ਗੱਲਾਂ ਕਰ ਰਹੇ ਨੇ ਤੇ ਇਹ ਜਿਹੜੀਆਂ ਗੱਲਾਂ ਨੇ, ਇਹ ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ। ਤੇ ਇਹ ਜੇ ਮੁੱਖ ਮੰਤਰੀ ਜਿਹੜਾ ਹੈਗਾ ਸਾਡਾ ਪੰਜਾਬੀ, ਮੈਂ ਉਹਨੂੰ ਇੱਕ ਸ਼ਰਮ ਆਉਣੀ ਚਾਹੀਦੀ ਹੈ। ਮੈਂ ਸਮਝਦਾ ਵੀ ਇੱਕ ਉਹਨਾਂ ਦੇ ਦਿੱਲੀ ਵਾਲਿਆਂ ਦੇ ਅੱਗੇ ਬੈਠਾ ਉਹ ਦੰਦ ਕੱਢ ਰਿਹਾ, ਪਿੱਛੇ ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ, ਉਹਨਾਂ ਤੋਂ ਤਾੜੀਆਂ ਮਰਵਾ ਰਿਹਾ। ਅਮਨ ਅਰੋੜਾ ਪ੍ਰਧਾਨ ਆ ਪੰਜਾਬ ਦਾ, ਉਹ ਉੱਥੇ ਬੈਠੇ ਹੱਸ ਰਹੇ ਨੇ, ਉਹ ਬੋਲ ਰਿਹਾ। ਪਰ ਪੰਜਾਬ ਦੇ ਲੋਕਾਂ 'ਚ ਅਣਖ ਆ, ਪੰਜਾਬ ਦੇ ਲੋਕਾਂ ਦੀ ਅਣਖ ਜਾਗੀ ਆ। ਅੱਜ ਬੱਚਾ ਬੱਚਾ ਇਸ ਗੱਲ ਦੇ ਰਾਹ ਤੇ ਆ ਵੀ ਜੇ ਇਹਨਾਂ ਲੋਕਾਂ ਨੂੰ, ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੰਗਾ ਕਿਹਦੇ ਨਾਲ ਲੈ ਰਹੇ ਹਾਂ। ਇਹ ਪੰਜਾਬ ਕਦੇ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਦਾ, ਨਾ ਕਦੇ ਪਹਿਲਾਂ ਕੀਤਾ, ਨਾ ਅੱਜ ਕਰੂਗਾ। ਪਹਿਲਾਂ ਆਪਾਂ ਦੇਖਿਆ ਬਹੁਤ ਵੱਡੇ ਵੱਡੇ ਧਾੜਵੀ ਪੰਜਾਬ ਆਏ ਦੇਸ਼ ਦੇ ਉੱਤੇ, ਪਰੰਤੂ ਜੇ ਉਹਨਾਂ ਨੂੰ ਸਭ ਤੋਂ ਪਹਿਲਾਂ ਦਬੱਲਿਆ ਤਾਂ ਉਹ ਪੰਜਾਬ ਨੇ ਦਬੱਲਿਆ।
ਤੇ ਅੱਜ ਵੀ ਇਹੀ ਹੋਊਗਾ। ਜੇ ਇਹ ਉਰੇ ਆ ਕੇ ਇਹ ਗੱਲਾਂ ਹੋ ਰਹੀਆਂ ਨੇ ਤਾਂ ਅੱਜ ਵੀ ਇਹ ਸੰਘਰਸ਼ ਆ, ਇਹ ਕਾਂਗਰਸ ਪਾਰਟੀ ਆਪਣੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਪੰਜਾਬ ਦੇ ਨੂੰ ਤੇ ਇਹ ਸੰਘਰਸ਼ ਵਿੱਢਾਂਗੇ ਵੀ ਇਹਨਾਂ ਨੂੰ ਇੱਥੋਂ ਕੱਢ ਕੇ ਰਹਾਂਗੇ। ਜਾਂ ਇਹ ਜੇ ਭਗਵੰਤ ਮਾਨ ਸਿਆਣਾ ਮੁੱਖ ਮੰਤਰੀ ਕਹਾਉਂਦਾ ਆਪਦੇ ਆਪ ਨੂੰ ਪੰਜਾਬ ਦਾ, ਤਾਂ ਉਹ ਇਹਦੇ ਉੱਤੇ ਪਰਚਾ ਦਰਜ ਕਰੇ, ਪਰਚਾ ਦਰਜ ਕਰਕੇ ਇਹਨਾਂ ਨੂੰ ਹੁਣੀ ਦਿੱਲੀ ਭੇਜੇ।
ਗੁਰਦੀਪ ਸਿੰਘ ਘਰਾਚੋਂ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਭਵਾਨੀਗੜ੍ਹ।
ਗੁਰਦੀਪ, ਕਿਵੇਂ ਦੇਖਦੇ ਹੋ?
ਬਹੁਤ ਸ਼ਰਮਨਾਕ ਗੱਲ ਹੈ ਜੀ ਇਹ ਪੰਜਾਬ ਵਾਸਤੇ, ਕਿਉਂਕਿ ਜਿਹੜੀ 2022 ਦੇ ਵਿੱਚ ਸਰਕਾਰ ਬਣੀ ਸੀ, ਇਨਕਲਾਬ ਦੇ ਨਾਮ ਤੇ, ਸ਼ਹੀਦ ਭਗਤ ਸਿੰਘ ਦੇ ਨਾਮ ਤੇ ਬਣਾਈ ਸੀ, ਪਰ ਇਹਨਾਂ ਨੇ ਉਸ ਤੋਂ ਬਾਅਦ ਲੁੱਟਾਂ ਮਚਾਈ ਆ। ਜਿਹੜੇ ਆ ਕੇ ਦਿੱਲੀ ਦੇ ਧਾੜਵੀ ਬਿਠਾਏ ਨੇ, ਹਿੰਦੀ ਬੋਲਦੇ ਨੇ। ਸਾਡੀਆਂ ਕੱਲ ਇੱਕ ਵੀਡੀਓ ਵਾਇਰਲ ਹੋਈ ਆ, ਉੱਥੇ ਧੀਆਂ ਭੈਣਾਂ ਬੈਠੀਆਂ ਉਹਨਾਂ ਨੂੰ ਸੰਬੋਧਨ ਕਰ ਰਿਹਾ ਹੈ। ਸਾਮ ਦਾਮ ਦੰਡ ਭੇਦ ਜੋ ਵੀ ਕਹਿੰਦਾ ਬੋਲਿਆ ਜਾਵੇ, ਝੂਠ ਫਰੇਬ ਲੜਾਈ ਝਗੜਾ ਜੋ ਵੀ ਹੋਣਾ ਕਹਿੰਦਾ 27 ਵਾਸਤੇ ਕਰਾਂਗੇ। ਉਸ ਤੋਂ ਵੱਡੀ ਸ਼ਰਮਨਾਕ ਗੱਲ ਇਹ ਹੈ ਜਿਹੜੀ ਭਗਵੰਤ ਮਾਨ ਤੇ ਅਮਨ ਅਰੋੜਾ ਜੀ ਉਹ ਬੈਠੇ ਦੇਖ ਰਹੇ ਨੇ, ਦੰਦ ਕੱਢ ਰਹੇ ਨੇ। ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਅਸਤੀਫਾ ਦੇਵੇ ਤੇ ਉੱਤੇ ਚੋਣ ਕਮਿਸ਼ਨ ਤੋਂ ਮੰਗ ਹੈ ਵੀ ਇਹ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਇਹ ਲੋਕਾਂ ਨੂੰ ਉਕਸਾ ਰਿਹਾ ਹੈ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ ਹੈ, ਮਹਿਲਾ ਪ੍ਰਧਾਨ ਕਾਂਗਰਸ। ਦੇਖੋ ਵੀਰ ਜੀ, ਇਹਦਾ ਸਾਫ਼ ਹੋ ਚੁੱਕਿਆ ਪਿਛਲੇ 3 ਸਾਲਾਂ ਤੋਂ, ਕਿਉਂਕਿ ਇਹਨਾਂ ਨੂੰ ਜਿਹੜਾ 92 ਚੁਣੇ ਸੀ, 92 ਚੋਂ ਕੋਈ ਕਿਸੇ ਨੂੰ ਨੌਲੇਜ ਨਹੀਂ, ਕਿਸੇ ਸ਼ਹਿਰ 'ਚ ਕਿਸੇ ਜ਼ਿਲ੍ਹੇ 'ਚ ਕੋਈ ਕੰਮ ਨਹੀਂ ਹੋਇਆ। ਤੁਸੀਂ ਸੰਗਰੂਰ 'ਚ ਹੀ ਦੇਖ ਲਓ, ਤੁਸੀਂ ਕਵਰ ਵੀ ਕੀਤਾ ਹੋਣਾ, ਇੱਥੋਂ ਦੀ ਮੈਡਮ narinderkaurbharaj ਨਾ ਕਿਸੇ ਵਾਰਡ 'ਚ ਗਈ ਹੈ, ਨਾ ਕਿਸੇ ਟੀਚਰ ਦਾ ਦੁੱਖ ਸੁੱਖ ਸੁਣਿਆ ਹੈ। ਰਹੀ ਗੱਲ ਇਹ ਸ਼ਬਦਾਵਲੀ ਬੋਲਣ ਦੀ, ਇਹ ਬਹੁਤ ਗਲਤ ਹੈਗੀ, ਕਿਉਂਕਿ ਇੱਕ ਕਹਿੰਦੇ ਨੇ ਕਿ ਪਿਓਆਂ ਵਰਗਾ ਨਜ਼ਰ ਸਮਝਦੀ ਨੇ ਉਸ ਇਨਸਾਨ ਨੂੰ ਵੀ ਚਲੋ ਪਿਓਆਂ ਦੇ ਸਨਮਾਨ ਹੈ, ਪਰ ਉਹ ਸ਼ਬਦਾਵਲੀ ਜਿਹੜੀ ਬੋਲੀ ਉਹ ਬਿਲਕੁਲ ਗਲਤ ਹੈਗੀ। ਇਹ ਜੇ ਜੜ੍ਹਾਂ ਸੰਗਰੂਰ ਵਾਲਿਆਂ ਨੇ ਲਾਈਆਂ ਨੇ, 2027 'ਚ ਸੰਗਰੂਰ ਵਾਲੇ ਪੱਟਣਗੇ।